ਤੁਹਾਸੀ ਕੇਸ ਬੁਲਾ ਕੇ ਪੇਜਵਾ ਦਾਂਗੇ ਡੀਸੀ ਸਾਹਿਬ ਦੇ ਰਾਹੀਂ ਜਿਹੜੀ ਤੁਹਾਡੀ ਨੌਕਰੀ ਵਾਲਾ ਹੈਗਾ ਜਿਹੜੀ ਪੱਕੀ ਨੌਕਰੀ ਹੈ ਉਸ ਤੇ ਟਾਈਮ ਲੱਗੂ ਤੁਹਾਨੂੰ ਵੀ ਪਤਾ ਹੈ ਜਿੰਨੀ ਦੇਰ ਪੱਕੀ ਨੌਕਰੀ ਉਹਦੀ ਫਾਈਲ ਬਣ ਕੇ ਗਵਰਨਮੈਂਟ ਨੂੰ ਜਾਊਗੀ ਜਿੰਨੀ ਦੇਰ ਤੁਹਾਨੂੰ ਪੱਕੀ ਨੌਕਰੀ ਨਹੀਂ ਮਿਲਦੀ ਉਨੀ ਦੇਰ ਤੇ ਕੰਟਰੈਕਟ ਤੇ ਤੁਹਾਨੂੰ ਕਮੇਟੀ ਵਿੱਚ ਜੋਬ ਮਿਲ ਜੀ ਠੀਕ ਹੈ ਤੇ ਬਾਕੀ ਕੋਈ 5 ਲੱਖ ਰੁਪਏ ਤੁਹਾਨੂੰ ਮਿਲ ਜੂਗਾ ਹਾਂਜੀ ਨੌ ਨੂੰ ਮਿਲੂਗੀ ਕੰਟਰੈਕਟ ਤੇ ਮਿਲੂਗੀ ਜਦੋਂ ਪੱਕੀ ਨੌਕਰੀ ਜਿੰਨੀ ਕਰ ਨਹੀਂ ਮਿਲਦੀਗੀ ਉਸੇ ਟਾਈਮ ਲੱਗਦਾ ਤੁਹਾਨੂੰ ਪਤਾ ਹੀ ਹੈ ਉਨੀ ਦੇਰ ਤੁਹਾਨੂੰ ਇੱਥੇ ਮਿਲ ਜੂ ਨੌਕਰੀ ਕੰਟਰੈਕਟ ਤੇ ਜਿਹੜ ਤੁਹਾਡੇ ਗੁਜ਼ਾਰੇ ਵਾਸਤੇ ਹੋਣੀ ਦੇਰ ਤੇ 5 ਲੱਖ ਤੋਂ ਨੂੰ 10 ਦਿਨਾਂ ਤੱਕ ਮਿਲ ਜੂਗਾ। ਇੱਕ ਸਤਾਈਤੀ ਦੀ ਰਾਤ ਨੂੰ ਗਗਿੰਦਰ ਸਿੰਘ ਇੱਕ ਮੋਟਰਸਾਈਕਲ ਤੇ ਆ ਰਿਹਾ ਸੀ ਆਪਣੀ ਸਰਕਲ ਰੋਡ ਤੇ ਤੇ ਜਾਨਵਰ ਕੋਈ ਆਪਸ ਚ ਲੜ ਰਹੇ ਸੀ ਉਹਨ ਦੇ ਵਿੱਚ ਉਸੇ ਲਪੇਟ ਜੀ ਇਹ ਆ ਗਿਆ ਤੇ ਜਾਨਵਰਾਂ ਨੇ ਜਿਹਨੂੰ ਕੋਈ ਸੱਟ ਲੱਗਨ ਕਰਕੇ ਦੀ ਮੌਕੇ ਦੀ ਡੈਥ ਹੋਈ ਸੀ। ਉਸ ਦੇ ਸੰਬੰਧ ਵਿੱਚ ਦੇ ਪਰਿਵਾਰ ਵੱਲੋਂ ਰੋਸ ਸੀ ਜਾਂ ਲੋਕਾਂ ਵੱਲੋਂ ਰੋਸ ਸੀਗਾ ਵੀ ਇਹ ਜਿਹੜੇ ਜਾਨਵਰ ਨੇ ਵਾਰਾ ਵੀ ਇਹਨਾਂ ਨੂੰ ਰੋਕਿਆ ਜਾਵੇ। ਤੇ ਜਿਹੜਾ ਇਹ ਗਰੀਬ ਪਰਿਵਾਰ ਸੀਗਾ ਇਹਦੇ ਛੋਟੇ ਬੱਚਾ ਸੀ ਆਪਣਾ ਕੋਈ 6 ਮਹੀਨੇ ਦਾ ਤੇ ਇਸ ਪਰਿਵਾਰ ਦੀ ਕੋਈ ਸਰਕਾਰ ਵੱਲੋਂ ਜਾਂ ਪਛਾਛੋਲ ਕੋਈ ਮਦਦ ਕੀਤੀ ਹੋ ਉਸ ਸੰਬੰਧ ਵਿੱਚ ਇਹਨਾਂ ਨੇ ਤਰਨਾ ਲਾਇਆ ਸੀਗਾ ਤੇ ਉਹਦੇ ਵਿੱਚ ਅ ਜਿਹੜੀ ਇੱਕ ਜਿੰਨੀ ਇਸ ਵਿੱਚ ਮਿਲ ਸਕਦੀ ਮਦਦ 5 ਲੱਖ ਦੀ ਉਹ ਕੇਸ ਬਣ ਕੇ ਜਾ ਗਿਆ ਤੇ ਇਸ ਦੀ ਜਿਹੜੀ ਪਤਨੀ ਹੈ ਉਹਨੂੰ ਇਹ ਜਿਹੜਾ ਲੋਕਲ ਲੈਵਲ ਤੇ ਕਮੇਟੀ ਦੇ ਵਿੱਚ ਉਹ ਨਜ਼ਰ ਹੂੰ ਇਹ ਬਤੌਰੇ ਨਕਰੀ ਦੇਖਿਆ ਪਰ ਪਛੋਤੇ ਵਾਰਾ ਕਾਫੀ ਉਹ ਵੀ ਹੁਣ ਜਿਸ ਤਰ੍ਹਾਂ ਸਾਹਮਣੇ ਆਈ ਉਸ ਤੇ ਵੀ ਗੌਰ ਕੀਤਾ ਜਾਏਗਾ ਵੀ ਇਹਨਾਂ ਪਛੋਤੇ ਦੀ ਰੋਕਥਾਮ ਲਈ ਕਿਤੇ ਇਹਨਾਂ ਨੂੰ ਜਿਹੜੇ ਆਪਣੇ ਬਣੀ ਹੋਈਆਂ ਨੇ ਥਾਵਾਂ ਉਤੇ ਭੇਜਿਆ ਜਾਏ ਤੇ ਜਿੱਥੇ ਲਾਈਟਿੰਗ ਦਾ ਜਾਂ ਜਿੱਥੇ ਲਾਈਟ ਦਾ ਘੱਟ ਪ੍ਰਬੰਧ ਹੈ ਜਾਂ ਸਟਰੀਟ ਲਾਈਟਾਂ ਨਹੀਂ ਹੈਗੀਆਂ ਉਹ ਵੀ ਪ੍ਰੋਪਰ ਸਾਰੇ ਪਾਸੇ ਆ ਮਸਲਾ ਉਹਦੇ ਚ ਏ ਸੀ ਵੀ ਕੇਪਲ ਸਤਾਈ ਇੰਗ ਨੂੰ ਰਾਤ ਨੂੰ 10:00 ਵਜੇ ਦੀ ਗੱਲ ਹੈ ਘਟਨਾ ਜਿਹੜੀ ਗਗਵੰਤ ਸਿੰਘ ਪਸ ਬਿੱਲੂ ਉਹਦਾ ਉਥੇ ਪਸ਼ੂਆਂ ਦੇ ਜਿਹੜਾ ਭੜਨ ਨਾਲ ਉਹ ਬੱਚੇ ਦੀ ਜਿਹੜੀ ਮੌਤ ਹੋਈ ਹੈ ਜਿਹੜੇ ਵਾਰਾ ਪਸ਼ੂ ਐਥੇ ਸ਼ਹਿਰ ਚ ਫਿਰਦੇ ਆ ਉਹਦੇ ਕਰਕੇ ਜਿਹੜਾ ਇਹ ਅੱਜ ਉਹਨਾਂ ਨੇ ਸਾਨੂੰ ਪਤਾ ਲੱਗਾ ਸੀ ਤੇ ਫਿਰ ਦੁਪਹਿਰ 12:00 ਵਜੇ ਅਸੀਂ ਉਹ ਪਰਿਵਾਰ ਨਾਲ ਜਾ ਕੇ ਮਿਲੇ ਦੁੱਖ ਸਾਂਝਾ ਕੀਤਾ ਅਤੇ ਉਥੇ ਜੋ ਸੰਗ ਉਹਨਾਂ ਦੇ ਸੱਗੀ ਸਾਥੀ ਜਿੰਨੇ ਵੀ ਆਏ ਸੀ ਜਾਂ ਸਾਡੇ ਸੂਬਤ ਮੋਚਰੀਆਂ ਜਥੇਬੰਦੀਆਂ ਦੇ ਕੁਝ ਆਗੂ ਉੱਥੇ ਸਾਰੇ ਸਾਡਾ ਅਜ ਮजूद ਮजूद ਸੀ ਕਿਉਂਕਿ ਭਗਤ ਸਿੰਘ ਦਾ ਜਨਮ ਦਿਹਾੜਾ ਸੀ ਉੱਥੇ ਜਦੋਂ ਸਾਨੂੰ ਪਤਾ ਲੱਗਾ ਉੱਥੋਂ ਨਾਲ رابطہ ਹੋਇਆ ਤਾਂ ਉਹ ਜਿਹੜੀ ਉਹ ਪ੍ਰਵਾਸ ਤੇ ਘਟਨਾ ਵਾਪਰੀ ਵਾਕਏ ਬਹੁਤ ਮੰਦ ਭਾਗੀ ਸੀ ਕਿਉਂਕਿ ਵਾਰਾ ਪਸ਼ੂਆਂ ਨੇ ਜਿਹੜੀਆਂ ਜਾਨਾਂ ਲੱਖਾਂ ਜਾਨਾਂ ਪਹਿਲਾਂ ਹੀ ਲੈ ਚੁੱਕੀਆਂ ਇਸ ਕਰਕੇ ਜਿਹੜਾ ਅੱਜ ਦਾ ਉਹ ਮੁੜਕੇ ਜਥੇਬੰਦੀਆਂ ਵੱਲੋਂ ਤੇ ਪਤਵਾਦ ਵੱਲੋਂ ਸਾਂਝਾ ਐਕਸ਼ਨ ਦਿੱਤਾ ਸੀ ਕਿ 3 ਵਜੇ ਦਾ ਤਰਨਾ ਲੱਗੂਗਾ ਜਿਦ ਤਰ੍ਹਾਂ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਹੋ ਕੀ ਵਿਸ਼ਵਾਸ ਹੋਇਆ ਨਹੀਂ ਪ੍ਰਸ਼ਾਸਨ ਨੇ ਪਹਿਲਾਂ ਤਾਂ ਜਿਹੜਾ ਪੁਲਿਸ ਪੁਲਿਸ ਸ਼ੈਸ਼ਨ ਨੇ ਆ ਕੇ ਐਫ ਆਈ ਆਰ ਦੀ ਕਾਪੀ ਲਈ ਜਿਹੜਾ ਤਰਨਾ ਲੱਗਾ ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਸਿੱਧਾ ਇਨਵੋਲਡ ਜ਼ਿਲ੍ਹੇ ਦਾ ਡੀਸੀ ਤੇ ਏਡੀਸੀ ਆਉਂਦੇ ਸੀ ਕਿਉਂਕਿ ਜਿਹੜਾ ਇਹ ਗਊ ਸਸਤਾ ਜਾਂ ਮਲ ਕੋਈ ਵੀ ਫੰਡ ਉਹਦਾ ਚਾਰਜ ਵੀ ਡੀਪ ਸਾਹਿਬ ਕੋਲੇ ਹੁੰਦਾ ਜਿਹੜਾ ਆਪਾਂ ਟੈਕਸ ਦਾ ਕਰਦੇ ਆ ਤੇ ਲਗਾਤਾਰ ਜਿਹੜੀਆਂ ਇਹ ਜਾਨਵਰਾਂ ਕਰਕੇ ਘਟਨਾ ਵਾਪਸਦੀਆਂ ਉਹਨਾਂ ਨੂੰ ਆਪਾਂ ਤਾਂ ਉਸ ਗੱਲ ਦਾ ਨਿਸ਼ਾਨਾ ਸਦਾ ਡੀ ਸਾਹਿਬ ਤੇ ਜਾਂਦਾ ਸੀ ਕਿਉਂਕਿ ਉਹ ਜ਼ਿੰਮੇਵਾਰੀ ਡੀ ਸਾਹਿਬ ਦੀ ਬੰਦੀ ਹੈ ਵੀ ਇਹ ਪਸ਼ੂ ਵਾਰ-ਵਾਰ ਛੱਡ ਕੇ ਆਉਣ ਦੇ ਬਾਵਜੂਦ ਵੀ ਕਿੱਥੋਂ ਆਉਂਦੇ ਆ ਤੇ ਜਿਹੜੀਆਂ ਇਹ ਘਟਨਾਵਾਂ ਜਾਂ ਜਾਨਾਂ ਜਾਂਦੀਆਂ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ ਇੱਕ ਪਿਛਲੀ ਜਨੀ ਸਾਧਕ ਰੋਡ ਤੇ ਰਿਲਾਈਐਂਸ ਪੰਪ ਦੇ ਨੇੜੇ ਉੱਥੇ ਵੀ ਯਾਨੀ ਕਿ ਸੁਣਨ ਦੇ ਵਿੱਚ ਆਇਆ ਸੀ ਇੱਕ ਹਫਤੇ ਦੇ ਵਿੱਚ ਤਗਰੀਬਨ ਦੋ ਪਰ ਆਦਮੀਆਂ ਦੇ ਜਿਹੜੀਆਂ ਹੈਗੀਆਂ ਸੱਟਾਂ ਵਜੀਆਂ ਤੇ ਉੱਥੋਂ ਤਿੰਨਾਂ ਜਿਹੜੀਆਂ ਦੀ ਜਿਹੜੀ ਮੌਤ ਹੋਈ ਹੈ ਇੱਕ ਵੱਖਰੀ ਉਸ ਨੂੰ ਕਿਸੇ ਪਰਤ ਦੇਖ ਤੇ ਲਗਾਤਾਰ ਉਸੇ ਕਰਕੇ ਜਿਹੜੀ ਅੱਜ ਦੀ ਇਹ ਆਵਾਜ਼ بلند ਕੀਤੀ ਸੀ ਵੀ ਅੱਜ ਇਹ ਲਿੱਤ ਦਾ ਕੰਮ ਹੋ ਗਿਆ ਜ਼ਿਲ੍ਹਾ ਪ੍ਰਸ਼ਾਸਨ ਸੁੱਤਾ ਪਿਆ ਹੈ ਡੀਸੀ ਸਾਹਿਬ ਸਾਡੇ ਸੁੱਤੇ ਪਏ ਆ ਵੀ ਜਿਹੜਾ ਲੋਕਾਂ ਨੂੰ ਜਿਹੜਾ ਜਾਨ ਮਾਲ ਦਾ ਡੇਲੀ ਦਾ ਖਤਰਾ ਸਾਡੇ ਬੱਚਿਆਂ ਨੇ ਸਕੂਲ ਜਾਂਦੇ ਆ ਤੁਹਾਨੂੰ ਇਹ ਨਹੀਂ ਫਿਕਰ ਹੁੰਦਾ ਇਹ ਪਤਾ ਹੁੰਦਾ ਵੀ ਘਰੇ ਆਉਣਗੇ ਕਿ ਨਹੀਂ ਆਉਣਗੇ ਐਡੇ ਮਾੜੇ ਲਾਤਾ ਬਿਯੋਧ ਕਿ ਸਾਡੇ ਬਾਹਰ ਨਹੀਂ ਜਾਦੇ ਤਾਂ ਅੱਜੋ ਨਿਕਲ ਨਹੀਂ ਰਹੀ ਕਿ ਆ ਇਥੋਂ ਲੱਗ ਜੋ ਸਾਧਕ ਚੌਂਕ ਤੋਂ ਲੈ ਕੇ ਉਹ ਸੇਵਨ ਵਾਲੇ ਤੱਕ ਲੱਖਾਂ ਪਸ਼ੂ ਬਲਦਾ ਇਧਰ ਐਵੇਂ ਸ਼ਹਿਰ ਦਾ ਹਰ ਮੁਹੱਲੇ ਦੇ ਵਿੱਚ ਜਿਹੜੇ ਵਾਰਾ ਪਸ਼ੂ ਕਿੱਥੋਂ ਆਉਂਦੇ ਆ ਕਿਉਂਕਿ ਉਹ ਸਾਨੂੰ ਜਿੱਥੋਂ ਤੱਕ ਸਾਡਾ ਡੋਰ ਸੀ ਉਹ ਗਊਸ਼ਾਲਾ ਦੇ ਵਿੱਚ ਜਿਹੜੀ ਕਮੇਟੀ ਪਸ਼ੂਆਂ ਨੂੰ ਛੱਡ ਕੇ ਆਉਂਦੀ ਆ ਮੇਲੇ ਦੇ ਵਿੱਚ ਇੱਕ ਵੀ ਪਸ਼ੂ ਸੀ ਕੋਟ ਦੇ ਵਿੱਚ ਨਹੀਂ ਵੇਖਿਆ ਗਿਆ ਅੱਜ ਉਹ ਪਸ਼ੂ ਫਿਰ ਦੁਬਾਰਾ ਕਿੱਥੋਂ ਆਉਂਦੇ ਕਿਉਂਕਿ ਗਊਸ਼ਾਲਾ ਜਿਹੜੀਆਂ ਹੈਗੀਆਂ ਸਾਡਾ ਉਹਨਾਂ ਤੇ ਨਿਸ਼ਾਨਾ ਹੈ ਵੀ ਉਹ ਪਸ਼ੂਆਂ ਨੂੰ ਛੱਡਦੇ ਆ ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਉਹਨਾਂ ਤੇ ਨਿਗਰਾਨੀ ਚਾਹੀਦੀ ਆ ਜਿਹੜੇ ਦੁੱਧਵਾਦ ਵਾਲੇ ਪਸ਼ੂ ਆ ਸੰਭਾਲ ਲੈਂਦੇ ਆ ਦੂਜੇ ਡੰਗਰਾਂ ਨੂੰ ਉਹ ਫੇਰ ਛੱਡਦੇ ਆ ਜੋ ਸਾਡਾ ਜਾਨ ਵਾਸਤੇ ਖਤਰਾ ਬਣਦੇ ਲੋਕਾਂ ਦਾ ਉਹਦੇ ਆਸਤੇ ਜਿਹੜਾ ਇਹ ਸਾਦਾ ਅੱਜ ਦਾ ਤਰਨਾ ਲਾਇਆ ਸੀ ਵੀ ਇਹ ਇਹ ਸੁੱਤੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਤੇ ਉਸ ਪਰਵਾਦ ਨੂੰ ਇਨਸਾਫ ਤੋਂ ਹੋਣ ਵਾਸਤੇ ਤੇ ਉਹਦੇ ਤੇ ਉਹ ਬੱਚੀ ਨੂੰ ਪ੍ਰਸ਼ਾਸਨ ਨੇ ਨੌਕਰੀ ਸਰਕਾਰੀ ਨੌਕਰੀ ਨਹੀਂ ਉਹ ਵੀ ਡੀ ਸਾਹਿਬ ਨੇ ਲੈਖਤੀ ਦੇਣ ਦਾ ਜਿਹੜਾ ਪ੍ਰੋਠਾ ਦਿੱਤਾ ਵੀ ਅਸੀਂ ਸਰਕਾਰ ਨੂੰ ਭੇਜਾਂਗੇ ਪਰ ਉਹ ਲੰਮਾ ਪ੍ਰੋਸੈਸ ਤੋਂ ਹੁੰਦੇ باوجود ਅਸੀਂ ਉਹ ਲੜਕੀ ਨੂੰ ਇਹ ਤੇ ਕਰੈਕਟਰ ਦੇ ਸਤੇ ਨੌਕਰੀ ਦੇਵਾਂਗੇ ਤਾਂ ਜੋ ਜਿਹੜਾ ਉਹਦਾ ਪਰਿਵਾਰ ਚੱਲ ਸਕੇ ਉਹਦੀ ਮਾਤਾ ਨੂੰ ਡੀਸੀ ਸਾਹਿਬ ਵੱਲੋਂ 5 ਲੱਖ ਰੁਪਏ ਜਿਹੜਾ ਉਹ ਪਾਉਂਦਾ ਮੁਆਵਜ਼ਾ ਉਹ ਮਾਲਜਾ ਦਿੱਤਾ ਜਾਊਗਾ ਉਸ ਤੋਂ ਬਾਅਦ ਜੋ ਇਹ ਆਪਾਂ ਟੈਕਸ ਅਦਾ ਕਰਦੇ ਆ ਉਹਦਾ ਕਲੇਮ ਵਗੈਰਾ ਕਰਨਾ ਉਹ ਆਪਾਂ ਜਿਹੜੇ ਅਦਾਲਤਾਂ ਹੀ ਆਪਾਂ ਪਰਿਵਾਰ ਨੇ ਕਰਨਾ ਉਹ ਉਹਨਾਂ ਦੀ ਇੱਛਾ ਹੈ ਕਿਉਂਕਿ ਜਿਸ ਤਰ੍ਹਾਂ ਵਾਰਾ ਪਸ਼ੂਆਂ ਨੂੰ ਲੈ ਕੇ ਕੋਈ ਪ੍ਰਸ਼ਾਸਨ ਵੱਲੋਂ ਇਹ ਠਹਿਲਾਈ ਜਾਰੀ ਕੀਤੀ ਗਈ ਤਾਂ ਤੁਹਾਡੇ ਨੂੰ ਅਗਲੀ ਰਾਹਤ ਕੀਤੀ ਹੈ ਉਹ ਬਹੁਤ ਲੱਖਾਂ ਹਜ਼ਾਰਾਂ ਕੇਸ ਹੋ ਗਏ ਆ ਜੇ ਨਵਾਂ ਕੇਸ ਹੈ ਕਿ ਆਪਾਂ ਜਿਹੜਾ ਇਹ ਅੱਜ ਚੱਕ ਕੇ ਫੇਰ ਪ੍ਰਸ਼ਾਸਨਾਂ ਨਾਲੋਂ ਸਾਹਮਣੀ ਹੋਏ ਆ ਉਹਨਾਂ ਨੂੰ ਉਹ ਜਗਾਇਆ ਜੇ ਆਉਣ ਵਾਲੇ ਦਿਨਾਂ 'ਚ ਪ੍ਰਸ਼ਾਸਨ ਤੋਂ ਬਾਜ ਨਾ ਆਇਆ ਇਹਨਾਂ ਗੱਲਾਂ ਤੋਂ ਜਾਂ ਇਹਦੇ ਤੇ ਗੌਰ ਨਾ ਹੋਈ ਸ਼ਹਿਰ ਵਾਸੀਆਂ ਦੇ ਵਿੱਚ ਆ ਪਿੰਡਾਂ ਦੇ ਵਿੱਚ ਆਨਲਾਈਨ ਸਮੱਸਿਆ ਹੋਣੀ ਹੈ ਇਹ ਇਕੱਲੇ ਸ਼ਹਿਰਾਂ ਨੂੰ ਨਹੀਂ ਪਿੰਡਾਂ ਦੇ ਵਿੱਚ ਜਾ ਕੇ ਅੱਗੇ ਦਾ ਘੜਕਾ ਦਾ ਸੀਜ਼ਨ ਆਉਣਾ ਕਿਸੇ ਕੋਲੇ 10-10 ਮਸਲੇ ਪੱਠੇ ਬੀਜੋਂਦੇ ਉਹ ਵੀ ਨਹੀਂ ਕੇਸ ਦੇ ਰਹਿੰਦੇ ਉਹਦੇ ਆਸਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦੇਣੇ ਆ বিজেਕਰ ਹੁਣ ਜਿਹੜੇ ਪਸ਼ੂ ਤੁਸੀਂ ਕਊਸ਼ਾਲਾ ਚ ਭੇਜਦੇ ਆ ਦੁਆਰਾ ਬਾਹਰ ਆ ਕੇ ਇਹੋ ਜਿਹੇ ਹਾਲਾਤ ਦਿਸੇ ਤਾਂ ਅਸੀਂ ਡੀਸੀ ਸਾਹਿਬ ਦਾ ਸਿੱਧਾ ਕਰਾਓ ਕਰਾਂਗੇ